ਅੱਗੇ ਆ ਜਾ।
ਉਹ ਲਿਫਾਫਾ ਉਹਦੇ ਵਿੱਚ।
ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸੋ ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆ। ਸੋ ਅੱਜ ਅਸੀਂ ਚੱਲੇ ਆ ਬੀਬੀ ਨੂੰ ਲੈਣ। ਤਿੰਨਾਂ ਕੁ ਦਿਨਾਂ ਬਾਅਦ, 3 ਦਿਨ ਹੋ ਗਏ ਛੱਡ ਕੇ ਆਏ ਸੀਗੇ, ਤੁਸੀਂ ਵਲੌਗ ਦੇਖਿਆ ਸੀ। ਤੇ ਅੱਜ ਅਸੀਂ ਲੈਣ ਚੱਲੇ ਆ, ਨਾਲ ਮਨਪ੍ਰੀਤ ਜਾਊਗੀ, ਉਹਨੂੰ ਆਪਾਂ ਦਫ਼ਤਰ ਤੋਂ ਲੈ ਲੈਣਾ ਤੇ ਨਾਲ ਮੰਮੀ ਜਾਣਗੇ। ਤੇ ਆਪਾਂ ਹੋ ਕੇ ਬੀਬੀ ਨੂੰ ਲੈ ਕੇ ਜਾਣਾ ਹੀ ਤਿੰਨਾਂ ਨੇ, ਆਉਣਾ ਹੀ ਚਾਰ ਜਾਣਿਆਂ ਨੇ ਆ। ਤੇ ਆ ਕੇ ਤੇ ਬੀਬੀ ਨਾਲ ਵੀ ਉੱਥੇ ਜਾ ਕੇ ਗੱਲਬਾਤ ਕਰਦੇ ਆ। ਸੋ ਸਾਰਾ ਪ੍ਰੋਸੀਜਰ ਅਪਡੇਟ ਕਰਦੇ ਆ, ਤੁਹਾਡੇ ਸਾਹਮਣੇ ਕਰਦੇ ਆ ਪੇਸ਼। ਸੋ ਮਿਲਦੇ ਆ, ਲਵ you ਸਾਰਿਆਂ ਨੂੰ। ਹੁਣ ਮੈਂ ਲੈਣ ਜਾਣਿਆ ਮਨਪ੍ਰੀਤ ਨੂੰ ਤੇ ਮਨਪ੍ਰੀਤ ਦਾ ਦਫ਼ਤਰ ਦਿਖਾਉਨੇ ਤੁਹਾਨੂੰ, ਸਰਕਾਰੀ ਦਫ਼ਤਰ ਬਿਜਲੀ ਬੋਰਡ ਦਾ। ਤੇ ਨਾਲ ਮਨਪ੍ਰੀਤ ਨੂੰ ਲੈਣ ਜਾਣਾ ਆ। ਤੇ ਜਸਮਨ ਸੁੱਤਾ ਆ ਹੁਣ ਉੱਥੇ।
ਜਸਮਨ ਨੇ ਨਹੀਂ ਆਉਣਾ? ਥੋੜੇ ਲੈ ਲੈਣਾ ਸੀ ਨਾਲ।
ਲਓ ਜੀ, ਆਹ ਦਫ਼ਤਰ ਦਾ ਰਾਹ ਜਾਂਦਾ ਆ ਮਨਪ੍ਰੀਤ ਦਾ। ਤੇ ਇੱਧਰ ਡੈਡੀ ਦਾ ਦਫ਼ਤਰ ਹੈ, ਇੱਧਰ ਨਾਲ ਹੀ ਮੇਰੇ ਸਹੁਰਿਆਂ ਦਾ ਘਰ ਆ।
ਇਹੋ ਡੈਡੀ ਦਾ ਦਫ਼ਤਰ। ਤੂੰ ਵੀ ਤੇ ਇਹ ਦਫ਼ਤਰ ਚ ਕੀਤਾ ਹੈ ਜੌਬ।
ਸਹੁਰਿਆਂ ਦਾ ਘਰ ਤੇ ਮੈਂ ਸਗੋਂ ਦੱਸਦਾ ਹੁੰਦਾ ਵੀਡੀਓ 'ਚ ਕਈ ਵਾਰੀ, ਜਿਹੜੇ ਜਸਮਨ ਨੂੰ ਛੱਡਣ ਜਾਂਦਾ।
ਹਾਂ, ਸਹੁਰੇ ਭਰਾ ਤੇਰੇ ਟੌਰੀ ਮਿਲੇ ਤੈਨੂੰ।
ਤੇ ਆਹ ਦਫ਼ਤਰ ਦਾ ਰਾਹ ਆ। ਮਨਪ੍ਰੀਤ ਆਉਣ ਲੱਗੀ ਆ ਬਾਹਰ ਹੁਣ।
ਐ ਅਮਰਤ, ਤੂੰ ਵੀ ਤੇ ਇੱਥੇ ਜੌਬ ਕੀਤੀ ਆ ਇੱਥੇ ਹੀ।
ਹਾਂਜੀ ਹਾਂਜੀ। ਆਹ 2 ਕੁ ਸਾਲ ਕੀਤੀ ਆ, ਮੇਰਾ ਇੱਥੇ ਨਹੀਂ ਕੰਮ ਹੁੰਦਾ ਰਿਹਾ ਉਦਾਂ।
ਪੰਪਲ ਵੀ ਕਰਕੇ ਗਿਆ, ਸਾਰਾ ਟੱਬਰ ਤੇ ਬਿਜਲੀ ਬੋਰਡ ਨੇ ਘੇਰਿਆ ਸੀ।
ਸਹੀ ਗੱਲ ਆ। ਆਹ ਉਹ ਆ ਗਈ ਓ ਮੈਡਮ ਸਾਡੀ। ਮੈਡਮ ਜੀ, ਕਿੱਦਾਂ, ਠੀਕ ਠਾਕ ਹੋ? ਆ ਗਏ ਹੋ?
ਹੋਰ ਬਿਠਾ ਦਿੱਤਾ ਮੈਨੂੰ ਪਿੱਛੇ ਮੈਡਮ ਤੇਰੀ ਨੇ।
ਚੱਲ ਕੋਈ ਨਹੀਂ ਮੰਮੀ, ਫੇਕ ਹੀ ਆ ਮੇਰੇ।
ਮੈਂ ਤਾਂ ਗਿਆ ਸੀ ਅੱਗੇ।
ਐਵੇਂ ਨਾ ਨਾ ਕਹੀ ਜਾਓ, ਉਹਨੇ ਤੇ ਕਿਹਾ ਸੀ ਤੁਹਾਨੂੰ।
ਨਹੀਂ, ਮੈਨੂੰ ਕਿਹਾ ਹੈਗਾ। ਮੈਂ ਕਿਹਾ ਨਹੀਂ, ਮੈਂ ਆਪਣੀ ਧੀ ਨੂੰ ਬਿਠਾਉਂ ਨਾਲ, ਸੋਹਣੀ ਲੱਗੇ ਜੋੜੀ।
ਲੈ ਲਿਆ ਆ ਫਰੂਟ।
ਕਿਹੜਾ ਝੋਲਾ?
ਆ ਥੱਲੇ ਪਿਆ ਤੇਰੇ ਪਿੱਛੇ ਥੈਲਾ ਜਿਹਾ।
ਇਹ ਕਦੀ ਆਵਾਜ਼ ਆਉਣ ਲੱਗ ਪਈ ਵੱਡੀ
ਤੇ ਹੁਣ ਧੀਆਂ ਕੋਲ ਜਾਣਾ ਹੋਵੇ ਤੇ ਨਹੀਂ ਜਾਣਾ ਪੈਂਦਾ ਨਾ।
ਲਓ ਜੀ, ਪਹੁੰਚ ਗਏ ਆ ਭੂਆ ਦੇ ਘਰ। ਸੋ ਬੀਬੀ ਨੂੰ ਮਿਲਦੇ ਆ ਜਾ ਕੇ।
ਇਹਨੂੰ ਤੇਰੇ ਉੱਪਰ ਦਾ ਬੈਗ ਪਾ
ਸਾਈਡ ਤੇ ਲਾ ਦਿੰਨੇ ਆ ਇੱਥੇ ਕਰਕੇ ਜਰਾ, ਅੱਗੇ ਤੇ ਗੱਡੀ ਲੱਗੀ ਆ। ਹਾਂਜੀ, ਹਾਂ, ਕੱਢ ਲਓ, ਕੱਢ ਲਓ, ਜਾਓ ਲੈ ਕੇ ਤੇ ਮੈਂ ਆ ਗਿਆ। ਬੱਲੇ ਬੱਲੇ, ਜਨਾਬ ਤੇ ਪਏ ਲੰਮੇ ਏਸੀ ਲਾ ਕੇ, ਕਿਆ ਬਾਤਾਂ ਆ। ਇੱਥੇ ਤੇ ਫੀਲਿੰਗਾਂ ਚੱਲਣ ਦੀਆਂ ਪੂਰੀਆਂ। ਬੀਬੀ ਆਖੇ ਲੱਗ ਜਾ। ਸਤਿ ਸ੍ਰੀ ਅਕਾਲ, ਮੱਥਾ ਟੇਕਦਾ। ਤੈਨੂੰ ਚੇਤਾ ਨਹੀਂ ਆਇਆ ਸਾਡਾ?
ਨਾ ਨਾ, ਚੇਤਾ ਕੀਤਾ ਹੋਣਾ ਤੇ ਕੁਲਦੀਪ ਦੇ ਕੋਲੋਂ ਖਲਾਸੀ ਕਰਾਈ ਜਾ ਕੇ।
ਤੈਨੂੰ ਕਿੱਥੇ ਚੇਤਾ ਆਉਣਾ ਸਾਡਾ? ਓਏ ਓ ਹੀਰੋ, ਇੱਧਰ ਆ, ਇੱਧਰ ਆ ਮੇਰਾ ਪੁੱਤ। ਅਵਰਾਜ, ਉਰੇ ਆ, ਗੱਲ ਸੁਣ। ਓ ਹੈਲੋ, ਕਿੱਦਾਂ ਫੇ? ਆ ਆਵਾਜ਼ ਘੱਟ ਕਰ ਮੇਰਾ ਪੁੱਤ।
ਤੁਹਾਡੇ ਨਾਲ ਘਰੋਂ ਹੀ ਆਏ ਆ।
ਜਾ ਪੁੱਤ, ਜਾ, ਚੀਜ਼ੀ ਦੇਣੀ।
ਪੁੱਤ ਇੱਧਰ ਆ, ਆ ਜਾ।
ਆ ਚੀਜ਼ੀ ਦੇ, ਆ ਜਾ ਆ।
ਦੀਪ ਕੌਰ।
ਨਹੀਂ, ਮੈਂ ਤਾਂ ਕਿਹਾ ਵੀ ਅਸੀਂ ਫੇਰ ਬੇਬੇ ਲੈਣੇ, ਬੇਬੇ ਨੇ ਸ਼ੁਕਰ ਕੀਤਾ
ਕਿੱਡੇ ਟੌਰ ਨਾਲ ਬੈਠੀ ਆ।
ਕੁਲਦੀਪ ਕੋਲੋਂ ਹਨਾ ਇਹ ਖਲਾਸੀ ਹੋਈ ਫੇਰ।
ਹਾਂ, ਦੇਖੀਏ
ਮੁੰਡਾ ਕਿਉਂ ਨਹੀਂ ਆਉਂਦਾ?
ਹੋ ਗਿਆ
ਮੁੰਡਾ ਭੂਆ ਜੀ ਸੁੱਤਾ ਸੀ, ਉਹ ਨਾ ਪੇਪਰ ਦੇਣ ਗਿਆ ਸੀ ਤੇ ਗਰਮੀ ਬੜੀ, ਥੱਕਿਆ ਪਿਆ, ਰਾਤੀ ਸੌਂਦਾ ਨਹੀਂ 12 12 1 1 ਵਜੇ ਤੱਕ।
ਫੋਨ ਉਹਦੇ ਜੇ ਬੈਠੇ ਹੀ ਜਾ ਕੇ।
ਇੱਥੇ ਮਕੇਰੀ ਰਹਿੰਦਾ ਉਧਰ।
ਸਾਡੇ ਪੇਪਰ ਖਤਮ ਆ।
ਅਭੀ ਰਾਜ।
ਸਾਡੇ ਪੇਪਰ ਖਤਮ ਆ।
ਮੰਮੀ ਤੇ ਠੀਕ ਆ?
ਓਏ।
ਖਤਮ।
ਹਾਂ, ਉਹ ਜਸ਼ਮਨ
ਜਸਵੰਤ, ਜਸਵੰਤ ਕਿੱਥੇ?
ਸਾਰੇ ਨਿਆਣੇ ਦੇਖਣੇ ਵੀ ਕਾਕੇ ਨੇ ਆਉਣਾ ਵਾ।
ਜਸ਼ਮਨ ਨੂੰ ਯਾਦ ਕੀਤਾ।
ਚੀਜ਼ੀ ਤੇ ਮਾਰੀ ਆਪਾਂ।
ਵਧੀਆ ਕਰਨੇ ਹੋ ਗਿਆ, ਜਾ ਹੀ ਨਹੀਂ ਹੁੰਦਾ ਤੂੰ ਵਧੀਆ ਕੀਤਾ।
ਕਿੱਡੇ ਮਜ਼ੇ ਨਾਲ ਬੈਠੀ ਏਸੀ ਦੇ ਵਿੱਚ ਹੈਂ। ਉੱਥੇ ਤੇ ਏਸੀ 'ਚ ਬਹਿ ਨਹੀਂ ਹੁੰਦਾ।
ਉੱਥੇ ਠੰਡ ਲੱਗਦੀ ਤੇ ਇੱਥੇ ਏਸੀ ਠੰਡ
ਕਿਹਨੇ ਕਹੀ?
ਪਿੰਡ 'ਚ ਤੇ ਪਿੰਡ ਤੇ ਏਸੀ 'ਚ ਠੰਡ ਲੱਗਦੀ ਤੈਨੂੰ।
ਲੱਗਦੀ।
ਹਾਂ,
ਮੈਨੂੰ ਵੀ ਨਾਲ ਮਾਰਿਆ
ਇੱਥੇ ਕੁੜੀ 'ਚ।
ਮੈਂ ਤਾਂ ਇੱਥੇ ਮੈਂ ਪੁੱਛਦਾ ਆਹ ਕੀ ਕਹਿਣ ਡਿਆ, ਕਹਿੰਦਾ ਪਿੰਡ ਤੇ ਮੇਰੇ ਏਸੀ ਦੇ ਥੱਲੇ ਠੰਡ ਲੱਗਦੀ।
ਮੈਂ ਵੀ ਜਾਂਦੀ ਆਉਂਦੀ, ਮਸੀਂ ਆਉਂਦੀ ਆ। ਹੁਣ ਆਉਂਦੀ ਮਸੀਂ, ਕਹਿੰਦਾ ਮੈਨੂੰ ਵੀ ਮਾਰਿਆ ਨਾਲ ਉਦੋਂ ਦਾ ਗਰਮੀ ਦੇ ਵਿੱਚ ਮੈਨੂੰ ਲੱਗਦੀ ਗਰਮੀ।
ਮੈਂ ਤਾਂ ਆਉਂਦੀ ਨਹੀਂ ਗੀ। ਮੈਂ ਨਹੀਂ, ਇਹ ਕਹਿੰਦੀ ਮੈਨੂੰ ਵੀ ਫਾਇਲ ਆਇਆ।
ਭੂਆ ਕਹਿੰਦੀ ਨਹੀਂ ਜਾਵੇ ਗਾਂ।
ਮੈਂ ਤਾਂ ਕੂਲਰ ਵੀ ਨਹੀਂ ਲਾਉਣ, ਇਹਨੂੰ ਮੈਂ ਕੂਲਰ ਵੀ ਨੀ ਲਾਉਣ ਦਿੰਦੀ।
ਨਹੀਂ ਜਾਵੇ ਨਹੀਂ, ਇਹ ਆਉਂਦੀ ਨਹੀਂ, ਇਹਨੂੰ ਬਥੇਰਾ ਆਉਂਦੇ ਵੀ ਇੱਥੇ ਆ ਜਾ, ਚੈਨ ਆ ਇੱਥੇ।
ਮੈਂ ਕਿਹਾ ਕੂਲਰ ਵੀ ਨਹੀਂ, ਮੈਂ ਤਾਂ ਕੂਲਰ ਵੀ ਨਹੀਂ ਚੱਲ ਹੁੰਦਾ ਮੈਂ।
ਨਾ ਗਰਮੀ ਕਹਿੰਦੀ।
ਤੂੰ ਏਦਾਂ ਨਾ ਕਦੇ 40 ਸਾਲ।
ਆ ਏਦਾਂ ਨਾ ਕਿਤੇ ਕਹਦੀ ਮੈਂ 30 ਸਾਲ ਦੀ ਆ।
ਆਹੋ।
ਆਏ ਤਾਂ ਆਪਣੇ ਆਪ ਨੂੰ
ਉੱਥੇ ਕੋਈ ਪੁੱਠਾ ਜਵਾਬ ਨਾ ਦੇ ਦੇਈਂ।
12 ਸਾਲਾਂ ਦੀ ਕਹਿਣਾ।
12 ਸਾਲਾਂ ਦੀ ਆ ਤੂੰ। ਇਹਨੇ ਵੇਖੀ ਆਪਣੇ ਆ ਮੇਰੇ ਤੇ ਗੋਡੇ ਨਹੀਂ ਅੱਗ ਲੱਗਣੇ ਚੱਲਦੇ। ਮੈਂ ਨਾ ਇਦਾਂ ਦੀ ਨਾ ਗੱਲ ਕਰੀ ਕੋਈ ਉੱਥੇ।
ਨਹੀਂ, ਮੈਂ ਠੀਕ ਆ, ਤੰਦਰੁਸਤ ਆ, ਵਧੀਆ ਵਾ।
ਅਜੇ ਨਹੀਂ ਹੋਣੇ ਤੇ।
ਕਿਉਂ ਜਦੋਂ ਨਹੀਂ, ਜਦੋਂ ਮੈਂ
ਭੂਆ ਨੂੰ ਸਮਝਾ ਦੀ ਚੰਗੀ ਤਰ੍ਹਾਂ।
ਲੈ ਲੈ, ਆ ਖਾ ਲਾ।
ਫੋਨ ਆਉਂਦੇ ਨਾ, ਤੂੰ ਕੋਈ ਗੱਲ ਕਰਾਉਂਦਾ ਤੇ ਮੈਂ ਸਾਰਿਆਂ ਨੂੰ ਠੀਕ ਠਾਕ ਹੀ ਕਹਿੰਦੀ ਆ।
ਉਹ
ਮੈਂ ਮੋਟਾ ਹੁਣ ਕੰਮ ਤੁਰ ਪਿਆ ਆ।
ਫਿਰ ਤੇਰਾ ਦਿਲ ਲੱਗਾ ਸੀ ਇੱਥੇ, ਪੂਰਾ ਸੇਵਾ ਕੀਤੀ ਆ ਸਾਰਿਆਂ ਨੇ।
ਬੜੀ ਸੇਵਾ ਮੈਂ ਦੋਤੇ ਮੇਰੇ ਬਹਿ
ਹਾਂ ਹਾਂ, ਇੱਥੇ ਤੇ ਤੂੰ ਕਦੀ ਨਹੀਂ ਕਹਿ ਸਕਦੀ ਇੱਥੇ ਤੇ।
ਆ ਮੇਰਾ ਪੜ੍ਹ ਕੇ ਹੜਾ ਕੇ ਆਇਆ ਬਾਹਰ ਸਕੂਲੋਂ, ਉਹ ਮੇਰੀਆਂ ਲੱਤਾਂ ਘੁੱਟਣ ਲੱਗ ਪੈਂਦਾ ਆਣ ਕੇ ਸਦੇ ਆ ਬਲਵਿੰਦਰ ਦੀ ਗੱਲ।
ਹਾਂ।
ਤੂੰ ਜਿੰਨੀਆਂ ਮਰਜ਼ੀ ਕੁੱਟ, ਤੇਰਾ
ਆਹੋ, ਅਸੀਂ ਨਹੀਂ ਘੁੱਟਦੇ।
ਤੂੰ ਆਪਦੇ ਆਉਂਦੀ ਆ।
ਥੋੜਾ ਖਾ ਲੈਣਾ।
ਮੈਂ ਨਹੀਂ ਕਦੀ ਘੁੱਟੀਆਂ।
ਨਹੀਂ ਘੁੱਟਦਾ, ਤੇਲ ਲਾਉਂਦਾ ਹੁੰਦਾ, ਤੇਲ ਲਾ ਲਾ ਘੁੱਟਦਾ ਘੁੱਟਦਾ।
ਨਹੀਂ ਨਹੀਂ, ਲੈ ਘੁੱਟਦਾ।
ਤਾਂ ਤੇ ਹੁਣ ਤੂੰ ਦੋਤੇ ਦਾ ਪੁੱਛਿਆ, ਦੋਤੇ ਦਾ ਤੂੰ
ਆਹ
ਨਹੀਂ ਨਹੀਂ ਨਹੀਂ
ਪਤਾ।
ਦੇਖ ਲੈ, ਆ ਜਿਹੜਾ ਜਰਨਲ ਨਾ ਸਭ
ਨਹੀਂ
ਕਿ
ਤੋਂ ਵੱਡਾ ਆਰਮੀ ਵਿੱਚ।
ਨਹੀਂ, ਬੀਬੀ ਦਾ ਸਾਰਿਆਂ ਨਾਲ ਹੀ ਪਿਆਰ ਬੜਾ, ਦੋਤੇ ਬਹੁਤ ਚੰਗੇ ਬੀਬੀ ਦੇ।
ਆ ਦੋ ਤੈਨੂੰ ਇਹਨਾਂ ਦੇ ਵੀ ਪੁੱਛ ਵੀ ਇਹਨਾਂ ਨੇ ਕੋਕੀ
ਇੱਕ ਦਿਨ ਮਾੜਾ ਜਿਹਾ ਮੈਨੂੰ ਬੁਖਾਰ ਹੋ ਗਿਆ, ਇਹ ਵੀ ਕਹੇ ਚੱਲ ਡਾਕਟਰ ਦੇ, ਚੱਲ ਡਾਕਟਰ ਦੇ। ਮੈਂ ਕਿਹਾ ਮੈਂ ਠੀਕ ਠਾਕ ਆ, ਮੈਂ ਡਾਕਟਰ ਦੇ ਕੀ ਜਾਣਾ ਮੈਂ।
ਤੂੰ ਕਹ ਮੂੰਹ ਪਰਾਂ ਕਰ ਲੈ।
ਸੰਗਦੀ ਆ ਭਾਬੀ।
ਨਹੀਂ, ਤੁਹਾਡੇ ਨਾਲ ਵੀ ਕੁੱਕ ਰਹਿੰਦੀ ਹੈ ਕੋਈ ਕਿ ਜਾਂ ਔਖੀ ਰਹਿੰਦੀ ਹੈ ਮੇਰੇ ਵਾਂਗੂ?
ਉਹ ਲੱਗਾ ਖਿਲਾਰ ਨੂੰ, ਉਹ ਲੱਗਾ ਖਿਲਾਰ ਨੂੰ।
ਉਹ ਰਾਂਝੀ ਆਤੀਆਂ ਭੈਣਾਂ ਦੇ
ਤੂੰ ਕੀ ਲਾਉਣ ਵਾਲੀ ਹੈ?
ਆ ਦੇ,
ਇੱਧਰ ਹੋ ਕੇ ਲੜ ਲਓ, ਇੱਧਰਲੇ ਪਾਸੇ, ਤੂੰ ਇੱਧਰ ਆ ਜਾ।
ਮੈਂ ਤਾਂ ਲਾਗੇ ਤਾਂ ਹੀ ਨਹੀਂ ਬੈਠੀ, ਮੈਂ ਤਾਂ ਚੰਗੀ
ਮੈਂ ਉਧਰ ਪਾਸੇ ਹੋਣ ਤੋਂ।
ਤਦੇ ਉਹਲੇ ਬੈਠੀ ਨਨਾਣ ਦੇ ਤਾਂ ਗੱਲਾਂ ਕਰੀ ਜਾਂਦੀ ਉੱਥੇ।
ਨਹੀਂ ਲੱਗਣੀ ਲਾਗੇ ਬੈਠੀ। ਆ ਤਾਂ ਨਨਾਣ ਲਾਗੇ ਬਣਾ, ਨਨਾਣ ਵੱਲੋਂ ਵਿਚਾਰੀ।
ਨਹੀਂ, ਮੇਰੀ ਗੱਲ ਸੁਣ, ਆਹ ਹੁਣ ਇੱਧਰ ਲਾਗੇ ਹੋ ਜਾ,
ਅੱਜ ਵੇਖਿਆ ਆਵਾਜ਼ ਕਿੱਦਾਂ ਨਿਕਲਦੀ ਪਈ ਆ।
ਇਹ ਤਾਂ ਸਹੀ। ਮੈਂ
ਲਾਗੇ ਹੋ ਚੰਗੀ ਤਰ੍ਹਾਂ।
ਹੈਂ, ਨਨਾਣ ਕੋ ਬਹਿ ਕੇ ਤੇ ਝੱਲਣੀ ਹੋਣੀ
ਮੈਂ ਸਭ ਮੈਂ ਤੇਰੇ ਨਾਲ ਮਾੜਾ ਮੋਟਾ ਮੈਂ ਹੱਥ ਵੀ ਪਾ ਲੈਂਦੀ, ਤੂੰ ਗੱਲ ਕਰਦੀ ਰਹਿੰਦੀ।
ਹੱਥ ਤੇ ਤਾਂ ਉਦਾਂ ਦੀ ਰੋਟੀ ਨਹੀਂ ਪੱਕਣ ਨਹੀਂ ਸਹੀ ਹਨਾ।
ਦੇਖ ਲਾ। ਉੱਥੇ ਨਾ ਭਰਾਵਾ ਲੜ ਪਿਓ, ਉੱਥੇ ਕੋਈ ਗੱਲ ਨਾ ਕਰਿਓ ਇਦਾਂ ਦੀ।
ਔਰ ਰੋਟੀ ਤੇ ਨਾ ਲੜਦੇ ਨਹੀਂ ਅਸੀਂ, ਲੜੀਏ ਤੇ ਜਿੱਦੇ ਲੜਨਾ ਸੀ ਉਦੋਂ ਨਹੀਂ ਲੜੇ।
ਤੁਹਾਡਾ ਕੋ ਪਤਾ ਨਹੀਂ ਉੱਥੇ ਕਹਿੰਦੀ ਚੁੱਪ ਕਰ ਨੀ ਤੂੰ, ਜੇ ਉਹ ਇਦਾਂ ਨਾ ਕਰਨ ਲੱਗ ਪਈ ਉੱਥੇ। ਉੱਥੇ ਵਧੀਆ।
ਉਹ ਜਿਹੜੇ ਤੂੰ ਕਹਿੰਦਾ ਨਾ ਏਦਾਂ ਬਹੁਤ ਤਾਂ ਬੋਲਦੀ ਆ।
ਤੈਨੂੰ ਮੈਂ ਘਰੇ ਜਾ ਕੇ ਪੂਰਾ ਪ੍ਰਪੇਅਰ ਕਰਦਾ, ਟੈਨਸ਼ਨ ਨਾ ਲੈ, ਮੇਰੀ ਅੱਜ ਇਹੀ ਡਿਊਟੀ ਆ।
ਠੀਕ ਹੈ, ਠੀਕ ਹੈ, ਠੀਕ।
ਅੱਜ ਦਿਨ ਦੋ ਰਾਤ ਤਾਂ ਦਿਨ ਇਹ ਤੇ ਲੰਘ
ਇਹਨੂੰ ਇੱਕ ਕਰਨਾ ਪੈਣਾ ਹੈ ਤੇਰਾ ਦਿਨ ਰਾਤ।
ਅੱਜ ਟਿਊਸ਼ਨ ਲੈਣੀ ਪੈਣੀ ਇਹਦੀ।
ਮਾਈਕ ਫੜ ਲਈ ਨਾ, ਜ਼ਿਆਦਾ ਜ਼ੋਰ ਨਹੀਂ ਲੱਗੂਗਾ।
ਆਹ ਓ ਕੀ ਹੋਇਆ?
ਇਹਨੂੰ ਕਹਿ
ਜਾਣਾ ਨਾਲ?
ਵਿੱਚ ਬਹਿਣਾ ਨੇ।
ਆ ਜਾ ਫਿਰ, ਆ ਜਾ ਚਲੀਏ, ਆ ਜਾ।
ਬਿਠਾ ਲਾ 2 ਮਿੰਟ ਉੱਥੋਂ ਤੱਕ।
ਲੈਣਾ ਝੂਟਾ? ਚੱਲ ਆ ਜਾ। ਠੀਕ ਆ ਫਿਰ ਭਾਜੀ, ਓਕੇ।
ਕੋਈ ਨਹੀਂ, ਆਵਾਂਗੇ ਆਵਾਂਗੇ।
ਸਤਿ ਸ਼੍ਰੀ ਅਕਾਲ।
ਭੈਣ ਆ ਜੀ ਛੇਤੀ ਆ ਜਾ ਤੂੰ। ਚੰਗਾ, ਆਵਾਂਗੇ।
ਚੰਗਾ ਭੂਆ, ਆ ਜਾ ਚੱਲੀਏ ਮੈਂ ਕਹਿੰਦਾ।
ਚੰਗਾ ਚੰਗਾ ਚੰਗਾ, ਕੋਈ ਨਹੀਂ, ਆਵਾਂਗੇ।
ਚਲੋ ਠੀਕ। ਲਓ ਜੀ, ਇਹ ਕਹਿੰਦਾ ਮੈਂ ਨਾਲ ਹੀ ਜਾਣਾ ਆ। ਇਹ ਭੂਆ ਦਾ ਦੋਹਤਾ ਆ ਤੇ ਇਹਦਾ ਸਾਡੇ ਨਾਲ ਪਿਆਰ ਪੈ ਗਿਆ ਗੂੜਾ।
ਇਹਨੂੰ ਕਹਿੰਦੀ ਆ ਚੱਲੀਏ। ਕਾਕੇ ਆ ਜਾ, ਚੱਲੀਏ, ਆ ਜਾਓ, ਘਰ ਨੂੰ ਚੱਲੀਏ, ਘਰ ਨੂੰ ਚੱਲੀਏ, ਘਰ ਨੂੰ ਚੱਲੀਏ,
ਉਹ ਤਾਂ ਫੜ ਲਿਓ ਭੂਆ ਇੱਥੋਂ।
ਹਾਂ, ਕਹਿੰਦਾ ਨਹੀਂ ਜਾਣਾ।
ਚਲੋ ਘਰ ਨੂੰ ਚੱਲੀਏ, ਆ ਜਾ, ਆ ਜਾ।
ਪਰਾਂ ਹੋ।
ਉਹ ਮੈਨੂੰ ਹੱਥ ਨਹੀਂ ਲਾਉਣ ਦੇਣ ਡਈ।
ਅੱਜ ਦਿਲ ਨਾਲ ਜੁੜਿਆ ਜਾਣਾ।
ਉਹ ਕਹਿੰਦਾ ਪਰਾਂ ਹੋ, ਪਰਾਂ ਹੋ।
ਆ ਚੱਲੀਏ,
ਜਿਹੜਾ ਸਵੇਰੇ ਦਿੱਤਾ
ਉਹ ਜਾਣਾ ਨਹੀਂ।
ਆਹ ਤਾਂ ਫੜ ਲਿਓ, ਇੱਥੋਂ ਫੜ ਲਿਓ।
ਆ ਚੱਲੀਏ।
ਚੱਲ ਫੜਾ ਦੇ ਫਿਰ, ਨਹੀਂ ਤੇ।
ਰੋਣਾ ਤੇ ਆਈ ਹੈ ਘੜੀ ਹੁਣ ਇਹਨੂੰ ਵਿਚਾਰੇ ਦਾ।
ਰਮਨ ਲੈ ਆਂਦੀ ਉੱਥੋਂ ਜਾ ਕੇ ਆਵੇ।
ਹਾਂ ਫੜਾ ਦੇ। ਚਲੋ ਫਿਰ ਆ ਗਿਆ ਮੈਂ ਫਿਰ।
ਮਾੜਾ ਜਿਹਾ ਗਾਂਹ ਕਰ ਦੇਣ ਤੇ।
ਇਹ ਇੱਥੇ ਝੂਟਾ ਦਿੰਨੇ ਆ। ਇਹ ਆਏ ਬਣ ਗਈ ਗੱਲ।
ਖੁਸ਼ ਹੋ ਗਿਆ।
ਕਹਿੰਦਾ
ਦਿਲ ਹੈਗੇ ਇਹਨੂੰ ਪਰਵਾਹ, ਮੈਂ ਘਰੋਂ ਆ, ਮੇਰੀ ਮਾਂ ਪਿਓ ਨਾਲ ਹੈ ਨਹੀਂ ਆ।
ਚਲੋ ਜੀ, ਨਿਆਣਾ ਮੂੰਹ ਲਾਏ ਦਾ।
ਹਾਂ ਬਸ।
ਬਾਏ ਮੇਰਾ ਪੁੱਤ, ਮੈਸੇਜ you.
ਚਲੋ ਫਿਰ ਆ ਜਾਓ, ਚਲੀਏ।
ਇਹਦੇ ਨਾਲ ਬਹੁਤ ਪਿਆਰ ਸਾਡਾ।
ਚੀਜ਼ੀ ਲੈ ਕੇ ਦੋ।
ਚੀਜੀ ਚੀਜੀ।
ਚਲੋ ਚੱਕ ਲੋ।
ਉਹ ਚਲੋ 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 ਜਾ। ਉਹ ਚੱਲ
ਠੀਕ ਆ ਫਿਰ ਆਣੇ ਭਾਜੀ।
ਹਾਏ।
ਉਹ ਰੋਣ ਲੱਗ ਪਿਆ, ਬੁੱਲ ਕੱਢ ਕੇ ਉਹ ਵੇਲਾ
ਓ ਚੱਲ ਕਰ ਲਾ ਬੰਦ, ਰੋਣ ਲੱਗ ਪਿਆ ਵਿਚਾਰਾ।
ਬੋਲ ਕਰ ਲੈ ਬੋਲ।
ਆ ਟੌਫੀ।
ਓਕੇ
ਰੁਕੀ ਰੁਕੀ।
ਦੇਖਿਆ ਲੱਗ ਪਿਆ ਰੋਣ।
ਆ ਲੈ, ਆ ਲੈ, ਆ ਲੈ।
ਹਾਂਜੀ
ਚੱਲ ਟੌਫੀ ਟੌਫੀ
ਲੈ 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 ਲੈ। ਹਾਏ, ਟੋਪੀ ਨਹੀਂ ਲੈਣੀ।
ਫੜ ਲੈ ਫੜ।
ਹਾਏ, ਆ ਫੜੇ ਬਸ।
ਚਲੋ ਟੌਫੀ।
ਚਲੋ ਬਾਏ। ਵਿਚਾਰੇ ਕਿੱਦਾਂ ਨਿਆਣੇ ਦੇਖ ਲੈ ਕਿੱਦਾਂ ਦੇ ਹੁੰਦੇ ਆ।
ਲੱਤਾਂ
ਹੈਂ ਤੇਰੇ ਕੋਲ ਰਹਿਣਾ, ਮੈਂ ਪਿਆਰਾ ਹੀ ਬੜਾ ਨਾ ਫਿਰ।
ਹਾਂ, ਨਹੀਂ, ਦਾਦੀ ਤੇਰੀ ਨੂੰ ਕਿੱਦਾਂ ਦਾ ਲੱਗਣ ਡਿਆ ਅੱਜ?
ਆ ਬੀਬੀ ਕੀ ਹਾਲ ਆ? ਸੋਹਣੀ ਆ, ਤੇਰੇ ਬਿਨਾਂ ਤੇ ਅਸੀਂ ਅੱਧੇ ਹੋ ਗਏ ਸੀ।
ਸੋਹਣੀ ਸੋਹਣੀ ਨਹੀਂ ਨਾ ਤਾਂ ਕਹਿਣਾ ਚਾਹੀਦਾ।
ਇਹ ਦਾਦੀਆਂ ਨੂੰ ਸੋਹਣਿਆ ਕਹਿਣ, ਦਾਦੀ ਨੂੰ ਕਹਿ ਨਹੀਂ ਸਕਦੇ।
ਉਹ ਤੈਨੂੰ ਸੋਹਣੀ ਆ, ਤੂੰ ਮੇਰੀ ਦਾਦੀ ਆ, ਤੂੰ ਮੇਰੀ ਸੋਹਣੀ ਆ, ਮੈਂ ਤੇਰਾ ਸੋਹਣਾ ਹੈ, ਸੋਹਣਾ ਪੋਤਾ ਮੈਂ ਤੇਰਾ।
ਹਾਂ, ਸੋਹਣਾ ਮੇਰਾ ਸੋਹਣਾ, ਮੇਰਾ ਸੋਹਣਾ ਪੋਤਾ।
ਹੋਰ ਫੇ Love you, love you.
ਹਾਂ, ਠੀਕ ਆ। Love you ਜੀ, Love you, love you.
Amrit, ਆ ਝੋਲਾ ਜਿਹਾ ਨਾ ਗੱਭੇ ਰੱਖ ਲਿਆ ਆਪਣਾ ਵੀ ਇਹ ਮੇਰੇ ਲਾਗੇ ਨਾਲ ਨਾ ਕਿਤੇ ਲੱਗ ਕੇ ਬਹਿ ਜੇ।
ਇਹ ਹੁਣ ਤੇਰੇ ਰੱਖਿਆ, ਮੈਂ ਤਾਂ ਹੱਥ ਵੀ ਨਹੀਂ ਲਾਇਆ ਅਜੇ, ਮੈਂ ਤਾਂ ਹੱਥ ਵੀ ਨਹੀਂ ਲਾਇਆ,
ਦੱਸ ਐਵੇਂ ਨਾ ਮੇਰੀ ਬੀਬੀ ਨੂੰ ਬਹੁਤਾ ਤੇ ਤੰਗ ਪਰੇਸ਼ਾਨ ਕਰਿਆ ਕਰੋ।
ਮੈਂ ਨਹੀਂ ਹੱਥ ਲਾਇਆ ਅਜੇ, ਇਹਨੇ ਰੱਖਿਆ
ਚਲੋ ਮਿਲਦੇ ਹਾਂ ਘਰ ਜਾ ਕੇ, ਕਰਦੇ ਹਾਂ ਗੱਲਬਾਤ। ਗੱਡੀ ਚਲਾਉਣੀ ਆ ਹੁਣ, ਸੋ ਘਰ ਜਾ ਕੇ ਕਰਦੇ ਹਾਂ ਗੱਲ।
ਤੰਗ ਕਾਹਨੂੰ ਕਰਨਾ ਭਰਾਵਾ।
ਕੋਈ।
ਬੀਬੀ ਸਾਡੀ ਆ ਗਈ ਆ ਤੇ ਬੀਬੀ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ,
ਲੱਗ ਗਿਆ ਸੀ ਨਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਕਹਿ ਪਹੁੰਚ ਗਈਆਂ ਇਹ ਸਰਕਾਰਾਂ।
ਦਿਲ ਬੀਬੀ ਤਾਂ ਲੱਗ ਗਿਆ ਸੀ ਨਾ ਉੱਥੇ।
ਆ ਤੇ ਕਹਿ ਮੇਰਾ ਤੁਹਾਡੇ ਵੀ ਤੇਰਾ ਦਿਲ ਲੱਗ ਗਿਆ ਸੀ ਲੋਕਾਂ ਬਿਨਾਂ, ਜਿਹੜੇ ਤੈਨੂੰ ਪਿਆਰ ਕਰਦੇ ਉਹਨਾਂ ਬਿਨਾਂ ਦਿਲ ਲੱਗ ਗਿਆ ਸੀ?
ਨਹੀਂ, ਦਿਲ ਨਹੀਂ ਕਿੱਥੇ ਲੱਗਦਾ, ਦਿਲ ਤਾਂ ਚਾ ਤਾਰ ਤਾਂ ਇੱਥੇ ਵੱਜਦੀ ਸੀ।
ਇੱਥੇ ਹੀ ਵੱਜਦੀ ਸੀ ਦੇਖ ਲਾ।
ਹਾਂਜੀ
ਸੋ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਮਿਲਾਂਗੇ ਤੇ ਬੀਬੀ ਨੂੰ ਲੈ ਕੇ ਆ ਗਏ ਆ। ਸੋ ਬੀਬੀ ਤੁਹਾਡੇ ਮੂਹਰੇ ਪੇਸ਼ ਕਰਦੀ ਤੰਦਰੁਸਤ ਆ, ਜਿੱਦਾਂ ਛੱਡੀ ਸੀ ਉਦਾਂ ਹੀ ਪ੍ਰੋਡਕਟ ਸਾਡਾ ਮੁੜ ਕੇ ਵਾਪਸ ਆ ਗਿਆ ਆ।
ਹਾਂਜੀ ਹਾਂਜੀ
ਸੋ ਲਵ you ਸਾਰਿਆਂ ਨੂੰ ਤੇ ਕੱਲ੍ਹ ਨਵੇਂ ਵਲੌਗ 'ਚ ਮਿਲਾਂਗੇ।
ਹਾਂਜੀ ਹਾਂਜੀ, ਲਵ you ਸਾਰਿਆਂ ਨੂੰ। ਲੈ ਕੇ ਆ ਗਏ ਹੁਣ ਮੈਨੂੰ ਅੱਜ, ਦੋ ਤਿੰਨ ਦਿਨ ਰਹਿ ਆ।
ਹਾਂ ਸਹੀ ਗੱਲ।
ਚਲੋ ਬੜਾ।
ਤੇ ਬੀਬੀ ਨੂੰ ਆਪਾਂ ਛੱਡ ਕੇ ਤੇ ਗਰਾਊਂਡ ਆ ਗਏ ਸੀਗੇ। ਸ਼ਾਮੀ ਗਰਾਊਂਡ ਆਈਦਾ ਆ, ਨਾਲ ਜਸਕਰਨ ਆ, ਜੱਸਾ ਜੱਟ ਆ, ਜਸਕਰਨ ਗਰਾਇਆ ਜੀ। ਤੇ ਗਰਾਊਂਡ ਆ ਕੇ ਤੇ ਫੇਰ ਹੁਣ ਆਪਾਂ ਚੱਲੇ ਆ ਘਰ ਨੂੰ। ਗਰਾਊਂਡ ਗਰਾਊਂਡ ਲਾ ਲਈ ਆ ਮਾੜਾ ਮੋਟਾ। ਜਿਮ ਜੁਮ ਨਾ ਆਪਾਂ ਛੱਡਤੀ ਆ, ਜਿਮ ਨਾਲ ਨਾ ਸਰੀਰ ਥੋੜਾ ਜਿਹਾ ਭਾਰਾ ਹੁੰਦਾ ਆ ਤੇ ਮੈਨੂੰ ਇਦਾਂ ਲੱਗਾ। ਬਾਕੀ ਵੈਸੇ ਚਲੋ ਸਾਰੇ ਜਾਂਦੇ ਹੀ ਆ, ਇਹੋ ਜਿਹੀ ਨਹੀਂ ਗੱਲ। ਤੇ ਗਰਾਊਂਡ ਗਰਾਊਂਡ ਜਾਈਦਾ ਆ। ਹੁਣ ਗਰਾਊਂਡ ਚੋਂ ਫੇਰ ਜਾ ਕੇ ਘਰੇ ਤੇ ਬੀਬੀ ਨਾਲ ਕਰਦੇ ਆ ਗੱਲਬਾਤ। ਸੋ ਇੱਕ ਅੱਧੇ ਦਿਨ ਦੇ ਵਿੱਚ ਸਰਪ੍ਰਾਈਜ਼ ਦਵਾਂਗੇ ਤੁਹਾਨੂੰ। ਉਹ ਸਰਪ੍ਰਾਈਜ਼ ਕੀ ਆ, ਉਹ ਅਸੀਂ ਸਰਪ੍ਰਾਈਜ਼ ਹੀ ਰਹਿਣ ਦੇਣਾ ਆ।
ਉਹ ਤੁਹਾਨੂੰ
ਤੇ ਮਹਾਰਾਜ ਮਿਹਰ ਕਰੇ, ਬੜਾ ਮਨ ਖੁਸ਼ ਆ, ਬਹੁਤ ਮਨ ਖੁਸ਼ ਆ ਕਿ ਮਾਲਕ ਨੇ ਇੰਨੀ ਵਡਿਆਈ ਦੇ ਦਿੱਤੀ ਆ ਵੀ ਇੰਨੇ ਜੋਗੇ ਕਰਤਾ। ਉਹ ਮੈਂ ਹੁਣ ਗੱਲ ਪੂਰੀ ਦੱਸਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜਾ ਸਰਪ੍ਰਾਈਜ਼ ਹੁੰਦਾ ਨਾ, ਉਹ ਫਿਰ ਮਤਲਬ ਇੱਕ ਵਧੀਆ ਤਰੀਕੇ ਨਾਲ ਬੰਦਾ ਜਦੋਂ ਦੇਖਦਾ ਤੇ ਵਧੀਆ ਲੱਗਦਾ ਆ। ਸੋ ਮੈਨੂੰ ਵੀ ਯਕੀਨ ਨਹੀਂ ਹੋ ਰਿਹਾ ਕਿ ਮੈਨੂੰ ਜਦੋਂ ਕਾਲ ਆਈ ਤੇ ਜੋ ਵੀ ਹੈਗਾ ਅੱਗੇ ਮੈਂ ਹੁਣ ਬਹੁਤੀ ਗੱਲ ਨਹੀਂ ਦੱਸਣੀ ਤੁਹਾਨੂੰ। ਸੋ ਇੱਕ ਅੱਧੇ ਦਿਨ ਦੇ ਵਿੱਚ ਸਰਪ੍ਰਾਈਜ਼ ਦਵਾਂਗੇ ਤੇ ਮਿਲ ਜੇਗਾ ਤੁਹਾਨੂੰ।
ਮਿਲ ਜੇਗਾ ਤੁਹਾਨੂੰ।
ਸੋ ਤੁਸੀਂ ਬੜਾ ਪਿਆਰ ਦਿੱਤਾ, ਸਾਰਾ ਕ੍ਰੈਡਿਟ ਯਾਰ ਚਾਹਣ ਵਾਲਿਆਂ ਨੂੰ ਜਾਂਦਾ। ਮੈਂ ਸੱਚੀ ਦਿਲੋਂ thank you ਕਰਦਾ ਜਿਹੜਾ ਤੁਸੀਂ ਇੰਨਾ ਵਲੌਗਾਂ ਨੂੰ ਪਿਆਰ ਦਿੰਦੇ ਆ, ਇੰਨਾ ਇੰਸਟਾਗ੍ਰਾਮ ਤੇ ਪਿਆਰ ਦਿੱਤਾ। ਮੇਰਾ ਸੱਚੀ ਦਿਲੋਂ ਧੰਨਵਾਦ ਆ ਵੀ ਯਾਰ ਤੁਸੀਂ ਮੈਨੂੰ ਇੰਨੇ ਜੋਗਾ ਸਮਝਿਆ ਹਨਾ। ਸੋ ਐਦਾਂ ਹੀ ਪਿਆਰ ਦਿੰਦੇ ਰਹੋ। ਸੋ ਆਪਾਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ, ਦਾਇਰੇ ਵਿੱਚ ਰਹਿ ਕੇ ਹਰ ਕੰਮਕਾਰ ਕਰਾਂਗੇ ਵਲੌਗ ਵਾਲਾ। ਇਹ ਨਹੀਂ ਹੈਗਾ ਕਿ ਮਤਲਬ ਕੋਈ ਚਾਰ ਪੈਸੇ ਕਮਾਉਣ ਲਈ ਕਿ ਮੈਂ ਕੋਈ ਉਦਾਂ ਦੀਆਂ ਵੀਡੀਓ ਪਾਉਣ ਲੱਗ ਪਾਂ ਜਾਂ ਕੋਈ ਨਾ, ਦਾਇਰੇ ਵਿੱਚ ਰਹਿ ਕੇ ਹੋਊਗਾ ਕੰਮ।
ਜੋ ਤੁਹਾਨੂੰ।
ਬਸ ਤੁਸੀਂ ਆਪਾਂ ਨੂੰ ਜਿੰਨੇ ਚਾਹਣ ਵਾਲੇ ਉਹ ਵੀ ਬੜੇ ਜੈਨੂਅਨ ਹੈਗੇ ਆ ਸਾਰੇ। ਸੋ ਲਵ you ਆ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ ਬਹੁਤ ਪਿਆਰ ਸਤਿਕਾਰ ਆ। ਸੋ ਇੱਕ ਅੱਧੇ ਦਿਨ ਚ ਸਰਪ੍ਰਾਈਜ਼ ਦਵਾਂਗੇ। ਸੋ ਇਹ ਵਲੌਗ ਦੀ ਇਹਦੇ ਨਾਲ ਸਮਾਪਤੀ ਆ। ਮੇਰਾ ਦਿਲ ਕਰਦਾ ਸੀਗਾ ਕਿ ਦੋ ਕੁ ਤੁਹਾਡੇ ਨਾਲ ਗੱਲਾਂ ਕਰਾਂ ਤੇ ਤੁਹਾਡਾ ਧੰਨਵਾਦ ਕਰਾਂ। ਸੋ ਇਹ ਯਾਰ ਜੋ ਕੁਝ ਵੀ ਹੈਗਾ ਹੈ ਨਾ, ਸੋ ਤੁਹਾਡੇ ਕਰਕੇ ਆ। ਤੇ ਤੁਸੀਂ ਇਦਾਂ ਹੀ ਪਿਆਰ ਬਣਾ ਕੇ ਰੱਖਿਓ। ਸੋ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਦੇ ਰਵਾਂਗੇ। ਸੋ ਲਵ you ਆ ਸਾਰਿਆਂ ਨੂੰ। ਓਕੇ ਜੀ।